ਤਾਂ Tarn Taran ਬਾਈ ਇਲੈਕਸ਼ਨ ਦੇ ਵਿੱਚ ਮੁਕਾਬਲਾ ਜਿਹੜਾ ਹੈ ਫਸ ਗਿਆ ਸੀ ਤੇ ਹੁਣ ਮੁਕਾਬਲਾ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਦੇ ਹਰਜੀਤ ਸਿੰਘ ਸੰਧੂ ਅੱਗੇ ਨਿਕਲ ਚੁੱਕੇ ਨੇ, ਜਿੱਥੇ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਨੂੰ ਪਹਿਲੇ ਹੀ ਰਾਊਂਡ ਤੋਂ ਜਿਹੜਾ ਤੀਸਰੇ ਰਾਊਂਡ ਤੱਕ ਅਕਾਲੀ ਦਲ ਅੱਗੇ ਨਿਕਲ ਗਿਆ ਸੀਗਾ, ਹੁਣ ਅਕਾਲੀ ਦਲ ਪਿੱਛੇ ਹੋ ਚੁੱਕਾ ਹੈ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ। ਇੱਕ ਸੌ ਅੱਸੀ ਵੋਟਾਂ ਦੇ ਤਕਰੀਬਨ ਜਿਹੜਾ ਹੈ ਉਹਨਾਂ ਨੇ ਆਪਣੀ ਕਹਿ ਲਓ ਕਿ ਅੱਗੇ ਲੀਡ ਲੈ ਲਈ ਹੈ ਤੇ ਲੀਡ ਲੈਣ ਤੋਂ ਬਾਅਦ ਹੁਣ ਜਿਹੜੀਆਂ ਜਿਹੜਾ ਤੁਸੀਂ ਸਮਝੋ ਕਿ ਜਿਹੜਾ ਰਿਜ਼ਲਟ ਸੀਗਾ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਪਲ ਪਲ ਦੇ ਵਿੱਚ ਜਿਹੜੀ ਹੈ ਕਿ ਜਿਹੜਾ ਹਰ ਇੱਕ ਰਾਊਂਡ ਜਿੱਦਾਂ ਜਿੱਦਾਂ ਰਾਊਂਡ ਨਿਕਲ ਰਿਹਾ ਹੈ, ਉਸੇ ਤਰ੍ਹਾਂ ਹੀ ਜਿਹੜਾ ਰਾਊਂਡ ਹੈ ਉਹ ਅਲੱਗ-ਅਲੱਗ ਰਿਜ਼ਲਟ ਸਾਹਮਣੇ ਲਿਆ ਰਿਹਾ ਹੈ। ਪਹਿਲਾਂ ਜਿੱਥੇ ਅਕਾਲੀ ਦਲ ਪਹਿਲੇ ਤਿੰਨ ਰਾਊਂਡ ਤੋਂ ਲਗਾਤਾਰ ਅੱਗੇ ਸੀਗਾ ਤੇ ਹੁਣ ਉਹੀ ਅਕਾਲੀ ਦਲ ਦੂਸਰੇ ਨੰਬਰ ਤੇ ਆ ਚੁੱਕਾ ਹੈ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਜੋ ਪਹਿਲਾਂ ਅਕਾਲੀ ਦਲ ਦੇ ਲੀਡਰ ਸੀ, ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਉਸ ਤੋਂ ਬਾਅਦ ਹੁਣ ਉਹ ਇੱਕ ਸੌ ਅੱਸੀ ਵੋਟਾਂ ਤੋਂ ਅੱਗੇ ਜਾ ਰਹੇ ਨੇ ਹਰਮੀਤ ਸਿੰਘ ਸੰਧੂ ਤੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਪਿੱਛੇ ਜਾ ਚੁੱਕੇ ਨੇ। ਆਮ ਆਦਮੀ ਪਾਰਟੀ ਨੂੰ ਇਸ ਸਮੇਂ ਜਿਹੜਾ ਚੌਥਾ ਰਾਊਂਡ ਸਾਹਮਣੇ ਆਇਆ, ਚੌਥੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਚਾਨਵੇਂ ਸੌ ਬਵੰਜਾ ਵੋਟਾਂ ਪਈਆਂ ਤੇ ਸੁਖਵਿੰਦਰ ਕੌਰ ਹੋਰਾਂ ਨੂੰ ਤਰਾਨਵੇਂ ਸੌ ਤਿਹੱਤਰ ਵੋਟਾਂ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਅੰਕੜਾ ਸਿਰਫ ਤੇ ਸਿਰਫ ਇੱਕ ਸੌ ਅੱਸੀ ਕਹਿ ਲਓ ਕਿ ਸਿਰਫ ਇੱਕ ਸੌ ਅੱਸੀ ਵੋਟਾਂ ਦਾ ਰਹਿ ਚੁੱਕਾ ਹੈ। ਤੇ ਹੁਣ ਕੁਝ ਸਮੇਂ ਬਾਅਦ ਹੀ ਪੰਜ ਮਿੰਟਾਂ ਵਿੱਚ ਹੀ ਜਿਹੜਾ ਹੈ ਪੰਜਵਾਂ ਰਾਊਂਡ ਸਾਹਮਣੇ ਆ ਜਾਏਗਾ। ਪੰਜਵੇਂ ਰਾਊਂਡ ਦੇ ਵਿੱਚ ਪਿਕਚਰ ਹੋਰ ਕਲੀਅਰ ਹੁੰਦੀ ਹੋਈ ਨਜ਼ਰ ਆਏਗੀ ਕਿ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ, ਕਿ ਆਮ ਆਦਮੀ ਪਾਰਟੀ ਦੇ ਹੱਥੋਂ ਇਹ ਸੀਟ ਜਾਂਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਇਹ ਸੀਟ ਭੁਗਤੇਗੀ। ਕਿ Tarn Taran ਦੇ ਲੋਕ ਆਮ ਆਦਮੀ ਪਾਰਟੀ ਦੇ ਚਾਰ ਸਾਲਾਂ ਦੇ ਕੰਮਾਂ ਤੋਂ ਖੁਸ਼ ਨੇ ਜਾਂ ਫਿਰ Tarn Taran ਦੇ ਲੋਕ ਐਤਕੀ ਆਮ ਆਦਮੀ ਪਾਰਟੀ ਨੂੰ ਹਾਰ ਵੱਲ ਲੈ ਕੇ ਜਾਣਗੇ। ਜੀ ਹਾਂ, ਪੰਜਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਅੱਗੇ ਹੋ ਗਈ ਹੈ। ਜੀ ਹਾਂ, ਪੰਜਵਾਂ ਰਾਊਂਡ ਆ ਚੁੱਕਾ ਹੈ ਸਾਹਮਣੇ। ਪੰਜਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਅੱਗੇ ਹੋ ਗਈ ਹੈ ਤੇ ਪੰਜਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਕਹਿ ਲਓ ਕਿ ਕਿੰਨੀ ਬੜਤ ਮਿਲੀ ਹੈ ਉਹ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸਕਰੀਨ ਤੇ ਤਸਵੀਰ ਤੁਸੀਂ ਵੇਖ ਸਕਦੇ ਹੋ, ਆਮ ਆਦਮੀ ਪਾਰਟੀ ਪੰਜਵੇਂ ਰਾਊਂਡ ਦੇ ਵਿੱਚ ਵੀ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਸੌ ਸਤਾਸੀ ਇੱਕ ਸੌ ਸਤਾਸੀ ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ। ਬਿਲਕੁਲ ਇੱਕ ਸੌ ਸਤਾਸੀ ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ। ਪੰਜਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਗਿਆਰਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਮਿਲੀਆਂ ਨੇ ਤੇ ਸੁਖਵਿੰਦਰ ਨੂੰ ਗਿਆਰਾਂ ਹਜ਼ਾਰ ਪੰਜ ਸੌ ਚਾਲੀ ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਤੋਂ ਲਗਾਤਾਰ ਆਮ ਆਦਮੀ ਪਾਰਟੀ ਕੁਝ ਕੁ ਵੋਟਾਂ ਦੇ ਨਾਲ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਾਂਗਰਸ ਜਿਹੜੀ ਹੈ ਉਹ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਤੀਸਰੇ ਨੰਬਰ ਤੇ ਪਹੁੰਚ ਚੁੱਕੀ ਹੈ। ਤਰਵੰਜਾ ਸੌ ਅਠਾਨਵੇਂ ਵੋਟਾਂ, ਯਾਨੀ ਕਿ ਪੰਜ ਹਜ਼ਾਰ ਤੋਂ ਵੱਧ ਵੋਟਾਂ ਤੋਂ ਜਿਹੜੀ ਕਾਂਗਰਸ ਹੈ ਉਹ ਪਿੱਛੇ ਜਾ ਚੁੱਕੀ ਹੈ। ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀ ਹੈ ਕਿ ਇਹ, ਇਹ ਚੋਣ ਜਾਂਦੀ ਨਜ਼ਰ ਆ ਰਹੀ ਹੈ, ਪਰ ਹਾਲੇ ਵੀ ਕੁਝ ਕਲੀਅਰ ਨਹੀਂ ਹੈ ਕਿਉਂਕਿ ਚੌਦਾਂ ਰਾਉਂਡ ਨੇ ਤੇ ਹੁਣ ਨੌ ਰਾਉਂਡ ਬਾਕੀ ਨੇ। ਪਰ ਜਿਹੜਾ ਕਹਿ ਲਓ ਕਿ ਤੁਸੀਂ ਵੋਟਾਂ ਦਾ ਵੋਟਾਂ ਦਾ ਜਿਹੜਾ ਮਾਰਜਨ ਹੈ ਉਹ ਕਿਤੇ ਨਾ ਕਿਤੇ ਘਟਿਆ ਹੈ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਘੱਟ ਹੈ। ਸਿਰਫ ਇੱਕ ਸੌ ਸਤਾਸੀ ਵੋਟਾਂ ਜਿਹੜੀਆਂ ਪਿਛਲੀਆਂ ਸੀਗੀਆਂ, ਪਿਛਲੀਆਂ ਵੋਟਾਂ ਦੇ ਵਿੱਚ ਇੱਕ ਸੌ ਅੱਸੀ ਵੋਟਾਂ ਤੋਂ ਅੱਗੇ ਸੀ ਤੇ ਹੁਣ ਸਿਰਫ ਤੇ ਸਿਰਫ ਅੱਠ ਵੋਟਾਂ ਵਧੀਆਂ ਨੇ। ਅੱਠ ਵੋਟਾਂ ਦੇ ਨਾਲ ਇੱਕ ਸੌ ਸਤਾਸੀ ਵੋਟਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਗਈਆਂ। ਰਾਉਂਡ ਪੰਜਵੇਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਗਈ ਹੈ ਤੇ ਹੁਣ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੀ ਕਰ ਇਹ, ਇਹ, ਇਹ ਸੀਟ ਕੱਢ ਪਾਏਗੀ ਜਾਂ ਫੇਰ ਨਹੀਂ। ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਹੈ ਅਕਾਲੀ ਦਲ ਦੇ ਨਾਲ ਪੂਰੀ ਤਰ੍ਹਾਂ ਫਸਿਆ ਹੋਇਆ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਕੀ ਕਿਵੇਂ ਲੱਗ ਰਿਹਾ ਕਿ ਲੋਕ, ਤੁਸੀਂ ਵੀ ਅਸੀਂ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ, ਤੁਸੀਂ ਵੀ ਇਸ ਸਾਡੇ ਲਾਈਵ ਦੇ ਵਿੱਚ ਆਪਣੀ ਕਹਿ ਕਹਿ ਸਕਦੇ ਹੋ ਕਿ ਪ੍ਰੈਜ਼ੈਂਸ ਕਰਾ ਸਕਦੇ ਹੋ ਕਿ ਆਪਣੀ ਸ਼ਮੂਲੀਅਤ ਕਰਾਓ, ਕਿ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਿਹੜੀ ਪਾਰਟੀ Tarn Taran ਦੀ ਚੋਣ ਜਿੱਤ ਸਕਦੀ ਹੈ। ਆਮ ਆਦਮੀ ਪਾਰਟੀ ਸਿਰਫ ਇੱਕ ਸੌ ਸਤਾਸੀ ਸੀਟਾਂ ਤੇ ਨੇ, ਆਮ ਆਦਮੀ ਪਾਰਟੀ ਇੱਕ ਸੌ ਸਤਾਸੀ ਸੀਟਾਂ ਤੇ ਅੱਗੇ ਹੈ, ਇੱਕ ਸੌ ਸਤਾਸੀ ਵੋਟਾਂ ਨਾਲ ਅੱਗੇ ਹੈ ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਹੈ ਉਹ ਇੱਕ ਸੌ ਸਤਾਸੀ ਤੋਂ ਪਿੱਛੇ ਜਾ ਚੁੱਕੀ ਹੈ। ਮੁਕਾਬਲਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਫਸਵਾ ਨਜ਼ਰ ਆ ਰਿਹਾ। ਹੁਣ ਦੋ ਰਾਊਂਡ ਤੋਂ ਲਗਾਤਾਰ ਜਿਹੜੇ ਹਰਮੀਤ ਸੰਧੂ ਨੇ ਉਹ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਇਹ ਤਸਵੀਰ ਸੈਕਿੰਡ ਰਾਊਂਡ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ, ਜਿਹਦੇ ਵਿੱਚ ਪਹਿਲੇ ਨੰਬਰ ਤੇ ਹਰਮੀਤ ਸੰਧੂ ਨੇ, ਦੂਸਰੇ ਨੰਬਰ ਤੇ ਸੁਖਵਿੰਦਰ ਕੌਰ, ਤੀਸਰੇ ਨੰਬਰ ਤੇ ਕਰਨ ਬੁਰਜ ਗੇ ਕਰਨ ਬੁਰਜ ਕਰਨਵੀਰ ਬੁਰਜ, ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ, ਪੰਜਵੇਂ ਨੰਬਰ ਤੇ ਨੇ ਬੀਜੇਪੀ। ਬੀਜੇਪੀ ਦੇ ਬਹੁਤ ਹੀ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਬੁਰੇ ਹਾਲਾਤ ਦੇ ਵਿੱਚੋਂ ਨਿਕਲ ਰਹੀ ਹੈ ਬੀਜੇਪੀ, ਜਿਨ੍ਹਾਂ ਨੂੰ ਪੰਜਵੇਂ ਰਾਊਂਡ 'ਚ ਜਾ ਕੇ ਗਿਆਰਾਂ ਸੌ ਵੋਟ ਮਿਲੀ ਹੈ, ਜਿਹੜੇ ਨੇ ਜਿਨ੍ਹਾਂ ਨੇ ਹੁਣ ਹਜ਼ਾਰ ਹਜ਼ਾਰ ਪਾਰ ਕੀਤਾ, ਹਜ਼ਾਰ ਦਾ ਅੰਕੜਾ, ਤੇ ਬੀਜੇਪੀ ਦਸ ਹਜ਼ਾਰ ਵੋਟ ਤੋਂ ਪਿੱਛੇ ਹੈ। ਤੇ ਉਧਰ ਹੀ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਸੱਤ ਹਜ਼ਾਰ ਤਕਰੀਬਨ ਸੱਤ ਹਜ਼ਾਰ ਦੀ ਵੋਟ ਤੋਂ ਪਿੱਛੇ ਨੇ ਤੇ ਉਸ ਤੋਂ ਬਾਅਦ ਕਰਨਵੀਰ ਸਿੰਘ ਜਿਹੜੇ ਨੇ ਉਹ ਤਰਵੰਜਾ ਸੌ ਵੋਟ ਤੋਂ ਪਿੱਛੇ ਨੇ ਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਨੇ ਇੱਕ ਸੌ ਸਤਾਸੀ ਵੋਟਾਂ ਤੋਂ ਪਿੱਛੇ ਨੇ। ਤੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਜਿਹੜੀ ਸੱਤਾਧਿਰ ਪਾਰਟੀ ਹੁੰਦੀ ਹੈ ਉਹਨਾਂ ਦੀ ਹੀ ਜ਼ਿਆਦਾਤਰ ਸਾਰੇ ਵਿਰੋਧੀਆਂ ਦੇ ਮੂੰਹੋਂ ਤੁਸੀਂ ਇਹੀ ਸੁਣਿਆ ਹੋਵੇਗਾ ਕਿ ਜਿੰਨੇ ਵੀ ਲੀਡਰ ਹੁੰਦੇ ਨੇ ਉਹ ਇਹੀ ਗੱਲਾਂ ਕਹਿੰਦੇ ਨੇ ਕਿ ਜਿਹੜੀ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਆਮ ਆਦਮੀ ਪਾਰਟੀ ਜਾਂ ਫਿਰ ਜਿਹੜੀ ਸੱਤਾ ਧਿਰ ਪਾਰਟੀ ਹੁੰਦੀ ਹੈ ਉਹੀ ਜਿੱਤਦੀ ਆ। ਕਿਉਂ? ਕਿਉਂਕਿ ਇਹਦੇ ਵਿੱਚ ਇੱਕ ਵੱਡੇ ਕਾਰਨ ਨੇ ਕਿ ਲੋਕਾਂ ਨੇ ਆਪਣੇ ਕੰਮ ਕਰਵਾਉਣੇ ਹੁੰਦੇ ਨੇ। ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਲੋਕ ਚਾਹੁੰਦੇ ਨੇ ਕਿ ਅਸੀਂ ਉਸੇ ਐਮਐਲਏ ਨੂੰ ਬਣਾਈਏ ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ, ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ, ਕਿਉਂਕਿ ਸਰਕਾਰ ਤੋਂ ਕੰਮ ਲੈਣੇ ਨੇ। ਹੁਣ ਇੱਕ ਸਾਲ ਰਹਿ ਗਿਆ। ਆਮ ਅਸੀਂ ਹਮੇਸ਼ਾ ਹੀ ਇਹੀ ਚਰਚਾ ਕਰਦੇ ਸੀਗੇ ਕਿ ਆਮ ਆਦਮੀ ਪਾਰਟੀ ਇਸ ਕਾਰਨ ਤੋਂ ਜਿੱਤ ਸਕਦੀ ਹੈ ਕਿ ਜੇਕਰ ਲੋਕ ਇਹ ਸੋਚ ਲੈਣ ਕਿ ਅਸੀਂ ਇੱਕ ਸਾਲ ਰਹਿ ਗਿਆ, ਅਸੀਂ ਇੱਕ ਸਾਲ ਦੇ ਵਿੱਚ ਆਪਣੇ ਹਲਕੇ ਦੇ ਕੰਮ ਕਰਵਾਉਣੇ ਨੇ ਤੇ ਆਪਣੇ ਹਲਕੇ ਦੇ ਵਿੱਚ ਜਿਹੜੇ ਇੱਕ ਜਿਹੜੇ ਪਿਛਲੇ ਚਾਰ ਸਾਲਾਂ ਤੋਂ ਕੰਮ ਨਹੀਂ ਹੋਏ ਜਾਂ ਜਿਹੜੇ ਵਿੱਚ ਰੁਕੇ ਹੋਏ ਨੇ ਉਹ ਕੰਮ ਕਰਾਉਣੇ ਨੇ, ਇਸ ਕਰਕੇ ਅਸੀਂ ਉਸੇ ਹੀ ਸਰਕਾਰ ਦਾ ਜਿਹੜਾ ਹੈ ਉਹ ਐਮਐਲਏ ਬਣਾਵਾਂਗੇ, ਜਿਸ ਦੇ ਨਾਲ ਜਿਹੜਾ ਤੁਸੀਂ ਕਹਿ ਸਮਝ ਸਕੋ ਕਿ ਜਿਸ ਦੇ ਨਾਲ ਕਿ ਅਸੀਂ ਇਹ ਆਪਣੇ ਕੰਮ ਕਰਵਾ ਸਕੀਏ। ਹੋਰ ਜਿਹੜੇ ਬਾਕੀ ਕਾਰਨ ਨੇ, ਫ੍ਰੀ ਬਿਜਲੀ ਤੋਂ ਲੋਕ ਖੁਸ਼ ਸੀਗੇ। ਜੇ ਆਪਾਂ ਪਿੰਡਾਂ ਦੇ ਵਿੱਚ ਗੱਲ ਕਰ ਲਈਏ Tarn Taran ਹਲਕੇ ਦੀ, ਤਾਂ ਲੋਕ ਕਹਿੰਦੇ ਸੀਗੇ ਕਿ ਅਸੀਂ ਫ੍ਰੀ ਬਿਜਲੀ ਸਾਨੂੰ ਮਿਲ ਰਹੀ ਹੈ, ਇਸ ਕਰਕੇ ਅਸੀਂ ਖੁਸ਼ ਹਾਂ, ਸਾਨੂੰ ਦਵਾਈ ਫ੍ਰੀ ਮਿਲ ਰਹੀ ਹੈ, ਮੁਹੱਲਾ ਕਲੀਨਿਕ ਪਿੰਡਾਂ ਦੇ ਵਿੱਚ ਜਿਹੜੀ ਡਿਸਪੈਂਸਰੀ ਹੁੰਦੀ ਉਹ ਖੁੱਲੀ ਹੋਈ ਹੈ। ਪਰ ਬਾਕੀ ਜਿਹੜੀਆਂ ਗੱਲਾਂ ਨੇ, ਜੇ ਐਂਟੀ ਇਨਕੰਬੈਂਸੀ ਦੀ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਖਿਲਾਫ, ਉਹ ਨਸ਼ੇ ਦੀ ਗੱਲ ਚੱਲ ਰਹੀ ਸੀ। ਨਸ਼ੇ ਦੇ ਬਾਅਦ ਨਸ਼ੇ ਤੋਂ ਬਾਅਦ ਜਿਹੜਾ ਉਹਨਾਂ ਦਾ ਮੇਨ ਮੁੱਦਾ ਆਮ ਲੋਕਾਂ ਦਾ ਇਹ ਸੀ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਖਰਾਬ ਹੈ। ਇਸ ਕਰਕੇ ਆਮ ਆਦਮੀ ਪਾਰਟੀ ਤੋਂ ਜਿਹੜੀ ਨਾਰਾਜ਼ਗੀ ਆਮ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਸੀਗੀ, ਪਰ ਉਹ ਹੁਣ ਕਿਤੇ ਨਾ ਕਿਤੇ ਜਿਹੜੇ ਰਿਜ਼ਲਟ ਹੈ ਉਹਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਿਛਲੀਆਂ ਜਿਹੜੀਆਂ ਬਾਈ ਇਲੈਕਸ਼ਨਸ ਹੋਈਆਂ ਨੇ, ਪਿਛਲੇ ਜਿਹੜੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਤਰਫਾ, ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰਫਾ ਆਪਣਾ ਮੁਕਾਬਲਾ ਜਿੱਤ ਜਾਂਦੀ ਹੁੰਦੀ ਸੀ, ਪਰ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਉਹ ਫਸੀ ਹੋਈ ਦਿਖਾਈ ਦਿੱਤੀ, ਫਸਵਾ ਮੁਕਾਬਲਾ ਦਿਖਾਈ ਦਿੱਤਾ, ਜਿਹਦੇ ਵਿੱਚ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਮੁਕਾਬਲਾ ਵੀ ਕਿਸ ਪਾਰਟੀ ਨੇ ਦਿੱਤਾ? ਜਿਹੜੀ ਜਿਹੜੀ ਪਾਰਟੀ ਜਿਹੜੀ ਪਾਰਟੀ ਪਿਛਲੇ ਦਸ ਸਾਲ ਤੋਂ ਪੰਜਾਬ ਦੇ ਵਿੱਚ ਆਪਣੀਆਂ ਕੁਝ ਕੁ ਸੀਟਾਂ ਕੁਝ ਕੁ ਸੀਟਾਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਤੇ ਉਸ ਪਾਰਟੀ ਨੇ ਆਮ ਆਦਮੀ ਪਾਰਟੀ ਦੇ ਨਾਲ ਗੇਮ ਫਸਵੀਂ ਬਣ ਗਈ ਇਸ Tarn Taran ਦੇ ਵਿੱਚ ਸੁਖਵਿੰਦਰ ਸੁਖਵਿੰਦਰ ਕੌਰ ਅਕਾਲੀ ਦਲ ਦੇ ਉਮੀਦਵਾਰ ਦੀ। ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੂਸਰੇ ਰਾਊਂਡ ਦੇ ਵਿੱਚ ਵੀ ਅੱਗੇ ਨਿਕਲ ਗਈ ਹੈ। ਤੇ ਬਾਕੀ ਹੁਣ ਛੇਵਾਂ ਰਾਊਂਡ ਦੇਖਦੇ ਆ। ਪੰਜਵੇਂ ਰਾਊਂਡ ਦੇ ਵਿੱਚ, ਪੰਜ ਰਾਊਂਡਾਂ ਦੇ ਵਿੱਚ ਚਾਰ ਤਿੰਨ ਦੇ ਵਿੱਚ ਅਕਾਲੀ ਦਲ ਅੱਗੇ ਚੱਲ ਰਿਹਾ ਸੀ ਤੇ ਦੋ ਰਾਊਂਡ ਦੇ ਵਿੱਚ ਚੌਥਾ ਤੇ ਪੰਜਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਅਗਲੇ ਰਾਊਂਡ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ।